ਹੈਲੋ ਗਾਇਜ਼, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਡਿਸਕਸ ਕਰ ਰਹੇ ਹਾਂ ਪੰਜਾਬ ਪੁਲਿਸ ਕਾਂਸਟੇਬਲ ਦਾ ਜਿਹੜਾ ਪੇਪਰ ਹੋਇਆ ਸਪਟੈਂਬਰ ਦੋ ਹਜ਼ਾਰ ਤੇਈ ਚ, ਉਹਦੇ ਸ਼ਿਫਟ ਦੋ ਦੇ ਪੰਜਾਬੀ ਲੈਂਗੁਏਜ ਦੇ ਕੁਐਸਚਨ, ਉਹ ਵੀ ਜਿਹੜੇ ਪੇਪਰ ਵਨ ਦੇ ਵਿੱਚ ਆਏ ਹੋਏ ਆ। ਦਸ ਕੁਐਸਚਨ ਜਿਹੜੇ ਤੁਹਾਨੂੰ ਆਉਂਦੇ ਆ, ਉਹਨਾਂ ਦੀ ਡਿਸਕਸ਼ਨ ਕਰਾਂਗੇ ਤੇ ਡਿਸਕਸ਼ਨ ਕਰਾਂਗੇ ਇੱਕ ਪ੍ਰੋਪਰ ਐਕਸਪਲੇਨੇਸ਼ਨ ਦੇ ਨਾਲ। ਇਸ ਡਿਸਕਸ਼ਨ ਦੇ ਨਾਲ ਰਿਲੇਟਡ ਇੱਕ ਵੀਡੀਓ ਤੁਹਾਨੂੰ ਪਹਿਲਾਂ ਮਿਲ ਗਈ ਹੋਗੀ ਜਿਹਦੇ ਵਿੱਚ ਦਸ ਕੁਐਸਚਨ ਡਿਸਕਸ ਕੀਤੇ ਗਏ ਆ। ਇਹ ਦੂਜੀ ਵੀਡੀਓ ਆ, ਤੁਸੀਂ ਮੇਕ ਸ਼ੋਰ ਕਿ ਉਹਨੂੰ ਵੀ ਦੇਖ ਲਿਆ ਹੋਊਗਾ। ਇਹਦੇ ਨਾਲ ਤੁਹਾਨੂੰ ਇਹ ਪਤਾ ਚੱਲ ਜਾਊਗਾ ਕਿ ਕਿਸ ਤਰ੍ਹਾਂ ਦੇ ਕੁਐਸਚਨ ਆਉਂਦੇ ਆ ਤੇ ਉਹਨਾਂ ਦਾ ਲੈਵਲ ਕੀ ਹੁੰਦਾ ਹੈ। ਤੇ ਇੱਕ ਸਾਡਾ YouTube ਦੇ ਉੱਤੇ ਇੱਕ ਫ੍ਰੀ ਬੈਚ ਚੱਲ ਰਿਹਾ ਜਿਹਦੇ ਵਿੱਚ ਤੁਹਾਨੂੰ ਪੂਰੀ ਪੰਜਾਬੀ ਤੇ ਬਾਕੀ ਸਾਰੇ ਸਬਜੈਕਟ, ਜਿਵੇਂ ਕਿ ਜਨਰਲ ਅਵੇਅਰਨੈਸ ਆ ਜਾਂ ਫਿਰ ਇੰਗਲਿਸ਼ ਆ, ਕੰਪਿਊਟਰ ਆ, ਮੈਥਮੈਟਿਕਸ ਆ, ਰੀਜ਼ਨਿੰਗ ਆ, ਉਹਨਾਂ ਸਭ ਦੀਆਂ ਬੈਕ ਟੂ ਬੈਕ ਕਲਾਸਿਸ ਮਿਲਣਗੀਆਂ। ਉਹਦੇ ਲਈ ਤੁਸੀਂ ਸਾਡੇ YouTube ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਟਾਈਮ ਟੂ ਟਾਈਮ ਉਹਦਾ ਨੋਟੀਫਿਕੇਸ਼ਨ ਮਿਲਦਾ ਰਹੇ। ਹੁਣ ਆਪਾਂ ਡਿਸਕਸ ਕਰਦੇ ਹਾਂ ਪਹਿਲਾ ਕੁਐਸਚਨ। ਕੁਐਸਚਨ ਕੀ ਆ? ਹੇਠ ਲਿਖਿਆਂ ਵਿੱਚੋਂ ਸ਼ੁੱਧ ਸ਼ਬਦ ਚੁਣੋ। ਜਿਹੜਾ ਆਪਾਂ ਪਿਛਲਾ ਪੇਪਰ ਕੀਤਾ ਸੀ, ਉਹਦੇ 'ਚ ਵੀ ਸ਼ੁੱਧ ਸ਼ਬਦ ਦੇ ਉੱਤੇ ਕੁਐਸਚਨ ਆਇਆ ਹੋਇਆ ਸੀ, ਇਹਦੇ 'ਚ ਵੀ ਆਇਆ। ਆ ਨਹੀਂ ਆ, ਮਲਿਕ ਆ, ਆ ਮਾਲਿਕ ਆ ਤੇ ਡੀ ਕੀ ਆ? ਮਾਲਿਕ। ਸੋ ਆਪਣਾ ਆਨਸਰ ਕੀ ਰਹੂਗਾ? ਮਾਲਿਕ। ਅੱਗੋਂ ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ। ਸਿੱਧੀ ਇਹ ਹੁੰਦਾ ਚਾਚੀ, ਝਾਈ ਜਾਂ ਭਾਈ ਨਹੀਂ ਹੁੰਦਾ। ਇੱਕ ਅਖਾਣ ਆ। ਪਿਛਲੇ ਪੇਪਰ ਦੇ ਵਿੱਚ ਮੁਹਾਵਰੇ ਆਏ ਹੋਏ ਸੀ, ਇੱਥੇ ਇੱਕ ਅਖਾਣ ਆ ਗਈ, ਉੱਥੇ ਦੋ ਮੁਹਾਵਰੇ ਆਏ ਸੀ, ਇੱਥੇ ਆਪਾਂ ਇੱਕ ਅਖਾਣ ਆ ਗਈ। ਅਗਲਾ ਦੇਖਦੇ ਹਾਂ ਕੀ ਆ। ਇਹ ਆਪਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੁੰਦਾ ਕਿ ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ, ਜਦੋਂ ਕੋਈ ਬਿਨਾਂ ਇਨਵੀਟੇਸ਼ਨ ਤੇ ਆਪਣੀ ਕਿਸੇ ਗੱਲ ਦੇ ਵਿੱਚ ਇੰਟਰਫੇਅਰ ਕਰੇ, ਉਦੋਂ ਆਪਾਂ ਇਹ ਵਾਲੀ ਅਖਾਣ ਨੂੰ ਯੂਜ਼ ਕਰਦੇ ਹਾਂ। ਅੱਗੇ ਦੇਖੋ, ਠੰਡੀਆਂ ਛਾਵਾਂ ਮਾਣਨਾ। ਹੁਣ ਇੱਕ ਅਗਲਾ ਕੀ ਆ ਗਿਆ? ਇੱਕ ਮੁਹਾਵਰਾ। ਠੰਡੀਆਂ ਛਾਵਾਂ ਮਾਣਨਾ ਮਤਲਬ ਠੰਡ ਲੱਗਣੀ ਨਹੀਂ, ਠੰਡੀ ਹਵਾ ਮਿਲਣੀ ਨਹੀਂ, ਸੁੱਖ ਮਿਲਣਾ ਜਾਂ ਠੰਡੀ ਥਾਂ ਬੈਠਣਾ। ਠੰਡੀ ਥਾਂ ਬੈਠਣਾ ਵੀ ਨਹੀਂ, ਇਹਦਾ ਮਤਲਬ ਹੁੰਦਾ ਹੈ ਠੰਡੀਆਂ ਛਾਵਾਂ ਮਾਣਨਾ ਮਤਲਬ ਸੁੱਖ ਮਿਲਣਾ। ਆਪਾਂ ਕਹਿੰਦੇ ਹਾਂ ਕਿ ਮਤਲਬ ਉਹ ਆਪਦੀ ਜ਼ਿੰਦਗੀ 'ਚ ਠੰਡੀਆਂ ਛਾਵਾਂ ਮਾਣਦਾ ਜਾਂ ਮਾਣਦੀ ਆ, ਮਤਲਬ ਉਹ ਆਪਦੀ ਜ਼ਿੰਦਗੀ 'ਚ ਬਹੁਤ ਸੁਖੀ ਆ। ਜੋ ਆਪ ਨਾਲ ਬੀਤੀ ਹੋਵੇ, ਜੱਗ ਬੀਤੀ, ਖੁਦ ਬੀਤੀ, ਹੱਡ ਬੀਤੀ ਜਾਂ ਆਪ ਬੀਤੀ। ਤੇ ਆਪਾਂ ਕਹਿੰਦੇ ਹਾਂ ਜਿਹੜੀ ਆਪਣੇ ਆਪ ਨਾਲ ਬੀਤੀ ਹੁੰਦੀ ਆ, ਉਹ ਹੁੰਦੀ ਆ ਸਾਡੀ ਹੱਡ ਬੀਤੀ। ਖੁਦ ਬੀਤੀ ਤੇ ਆਪ ਬੀਤੀ ਵਰਡ ਨਹੀਂ ਆਪਾਂ ਯੂਜ਼ ਕਰਦੇ, ਤੇ ਜੱਗ ਬੀਤੀ ਦਾ ਤਾਂ ਮਤਲਬ ਹੀ ਕੁਝ ਹੋ ਗਿਆ, ਉਹ ਕੀ ਹੁੰਦੀ ਆ? ਆਪਣੀ ਹੱਡ ਬੀਤੀ। ਅੱਗੋਂ ਆ ਗਿਆ, Ram and Sham both are happy. ਪਿੱਛੇ ਇੱਕ ਪਿਛਲੇ ਪੇਪਰ ਦੇ ਵਿੱਚ ਇੱਕ ਸਿੰਪਲ ਟਰਮ ਦਿੱਤੀ ਸੀ ਜਿਹਦਾ ਮਤਲਬ ਸਮਝਿਆ ਪੁੱਛਿਆ ਸੀ ਉਹਨਾਂ ਨੇ ਕੀ ਹੁੰਦਾ। ਉਹ ਆਪਣੇ ਆਪ 'ਚ ਔਖੀ ਸੀ ਕਿਉਂਕਿ ਤੁਹਾਨੂੰ ਹਰ ਇੱਕ ਟਰਮ ਦਾ ਮਤਲਬ ਪਤਾ ਹੋਵੇ ਜ਼ਰੂਰੀ ਨਹੀਂ ਆ, ਪਰ ਇੱਥੇ ਉਹਨੇ ਇੱਕ ਸਿੱਧਾ ਜਿਹਾ ਇੱਕ ਵਾਕ ਦੇਤਾ ਤਾਂ ਉਹਦਾ ਪੁੱਛਿਆ ਉਹਨਾਂ ਨੇ, Ram and Sham both are happy. Are ਲਿਖਿਆ ਤਾਂ ਮਤਲਬ ਪ੍ਰੈਜ਼ੈਂਟ ਦੀ ਗੱਲ ਹੋ ਰਹੀ ਆ।
ਹੈ ਨਾ? ਵਾਜ਼ ਲਿਖਿਆ ਹੁੰਦਾ ਜਾਂ ਵਰ ਲਿਖਿਆ ਹੁੰਦਾ ਤਾਂ ਆਪਾਂ ਨੂੰ ਪਤਾ ਸੀਗਾ ਪਾਸਟ ਦੀ ਗੱਲ ਹੁੰਦੀ। ਅਗਰ will use ਕੀਤਾ ਹੁੰਦਾ ਤੇ ਆਪਾਂ ਨੂੰ ਪਤਾ ਲੱਗਣਾ ਸੀਗਾ ਕਿ ਫਿਊਚਰ ਦੀ ਗੱਲ ਹੋਊਗੀ। ਉਹਨਾਂ ਨੇ ਕੀ ਕਿਹਾ? ਰਾਮ ਅਤੇ ਸ਼ਾਮ ਦੋਵੇਂ ਖੁਸ਼ ਹੈ। ਆ ਤਾਂ ਕੋਈ ਸੈਂਟੈਂਸ ਹੀ ਨਹੀਂ ਬਣਿਆ ਨਾ, ਖੁਸ਼ ਹੈ ਤਾਂ ਹੁੰਦਾ ਹੀ ਨਹੀਂ, ਦੋ ਜਾਣੇ ਆ ਤਾਂ ਹਨ ਹੋਣਗੇ, ਤਾਂ ਆ ਤਾਂ ਇਹਦੇ ਚ ਉਂਝ ਹੀ ਐਰਰ ਆ। ਰਾਮ ਅਤੇ ਸ਼ਾਮ ਦੋਵੇਂ ਖੁਸ਼ ਹਨ, ਹਾਂ, ਆ ਹੋ ਸਕਦਾ ਹੈ। ਰਾਮ ਅਤੇ ਸ਼ਾਮ ਦੋਵੇਂ ਖੁਸ਼ ਹੋਣਗੇ, ਹੋਣਗੇ ਤਾਂ ਮਤਲਬ ਫਿਊਚਰ ਦੀ ਗੱਲ ਹੈ। ਇੱਥੇ ਤਾਂ ਆਰ ਲਿਖਿਆ, ਮਤਲਬ ਰਾਮ ਅਤੇ ਸ਼ਾਮ ਦੋਵੇਂ ਖੁਸ਼ ਨੇ, ਸੋ ਆ ਵੀ ਨਹੀਂ ਹੋ ਸਕਦਾ। ਇੱਥੇ ਉਹਨੇ ਕਿਹਾ ਰਾਮ ਅਤੇ ਸ਼ਾਮ ਦੋਵੇਂ ਖੁਸ਼ ਸੀ, ਨਹੀਂ, ਇਹ ਪਾਸਟ ਦੀ ਗੱਲ ਆ। ਸੋ ਆਨਸਰ ਕੀ ਰਹੂਗਾ ਆਪਣਾ? ਬੀ। ਅੱਗੋਂ ਆਪਾਂ ਪੈਰਾਗ੍ਰਾਫ ਦੇਖਦੇ ਹਾਂ। ਜੇ ਤੁਸੀਂ ਪਿਛਲੀ ਵੀਡੀਓ ਦੇਖੀ ਹੈ ਤਾਂ ਤੁਸੀਂ ਦੇਖਿਆ ਹੋਊਗਾ ਉਹਦੇ 'ਚ ਇੱਕ ਬਹੁਤ ਸੌਖਾ ਪੈਰਾਗ੍ਰਾਫ ਸੀਗਾ, ਬਟ ਇੱਥੋਂ ਵਾਲਾ ਪੈਰਾਗ੍ਰਾਫ ਆਪਾਂ ਦੇਖਦੇ ਹਾਂ ਜਿਹੜਾ ਥੋੜਾ ਜਿਹਾ ਸਿੱਖ ਧਰਮ ਨਾਲ ਰਿਲੇਟਡ ਆ ਤੇ ਉਹਦੇ ਵਿੱਚ ਥੋੜੀਆਂ ਜਿਹੜੀਆਂ ਉਹਨਾਂ ਦੀਆਂ ਪਰੰਪਰਾਵਾਂ, ਜਿਹੜਾ ਇੱਕ ਵਿਸ਼ੇਸ਼ ਸਪੈਸੀਫਿਕ ਪਲੇਸ ਦੀ ਗੱਲ ਕੀਤੀ ਆ, ਤਾਂ ਉਹਦੇ ਨਾਲ ਰਿਲੇਟਡ ਕੁਝ ਟਰਮਸ ਆ ਜਿਹੜੀਆਂ ਤੁਹਾਨੂੰ ਕਨਫਿਊਜ਼ ਕਰ ਸਕਦੀਆਂ। ਇਸ ਲਈ ਇਦਾਂ ਦੇ ਕੁਐਸਚਨ ਦੇ ਉੱਪਰ ਵੀ ਪ੍ਰੈਕਟਿਸ ਹੋਣੀ ਚਾਹੀਦੀ ਹੈ। ਕੀ ਕਹਿ ਰਿਹਾ? ਸਿੱਖ ਧਰਮ ਦੀ ਕੀਰਤਨ ਪਰੰਪਰਾ ਵਿੱਚ ਭਾਈ ਸੱਤਾ ਤੇ ਬਲਵੰਡ ਦੀ ਜੋੜੀ ਦਾ ਵਿਸ਼ੇਸ਼ ਸਥਾਨ ਆ। ਦੋਨਾਂ ਦੇ ਬਾਰੇ ਚ ਗੱਲ ਕੀਤੀ ਗਈ ਆ, ਭਾਈ ਸੱਤਾ ਤੇ ਬਲਵੰਡ ਦੀ। ਕਾਵਿ ਤੇ ਸੰਗੀਤ ਦੇ ਮਾਹਿਰ ਇਹਨਾਂ ਰਬਾਬੀਆਂ ਦੀ ਜੁਗਲ ਗਾਇਕੀ ਗੁਰਚਰਨਾਂ ਵਿੱਚ ਪ੍ਰਵਾਨ ਚੜ੍ਹੀ। ਇਹ ਦੋ ਕੀ ਨੇ? ਰਬਾਬੀ ਨੇ, ਰਬਾਬ ਵਜਾ ਕੇ ਗਾਉਂਦੇ ਨੇ ਤੇ ਇਹ ਜਾਂ ਤਾਂ ਕਾਵਿ, ਕਵਿਤਾ ਜਾਂ ਫਿਰ ਸੰਗੀਤ ਦੇ ਰੂਪ 'ਚ ਇਹਨਾਂ ਦੁਆਰਾ ਰਚਿਤ ਰਾਮਕਲੀ ਦੀ ਵਾਰ। ਪਹਿਲੀ ਰਚਨਾ ਕਿਹੜੀ ਹੈ? ਰਾਮਕਲੀ ਦੀ ਵਾਰ, ਜਿਹਦਾ ਮਤਲਬ ਹੈ ਟਿੱਕੇ ਦੀ ਵਾਰ, ਦਾ ਗੁਰੂ ਰੂਪ ਸ੍ਰੀ ਗੁਰੂ ਸਾਹਿਬ ਜੀ ਵਿੱਚ ਦਰਜ ਹੈ। ਇਹ ਦਰਜਾ ਇਹ ਇਹਨਾਂ ਦੀ ਆਪਣੇ ਫਨ ਵਿੱਚ ਮੁਹਾਰਤ ਅਤੇ ਗੁਰੂ ਘਰ ਵਿੱਚ ਉਹਨਾਂ ਦਾ ਉੱਚ ਸਥਾਨ ਦਾ ਪ੍ਰਤੱਖ ਪ੍ਰਮਾਣ ਹੈ। ਇਹਦੇ 'ਚ ਇੱਥੋਂ ਮਤਲਬ ਉਹਨਾਂ ਦੀ ਜਿਹੜੀ ਰਚਨਾ ਦੇਖੋ, ਉਹ ਗੁਰੂ ਰੂਪ ਗੁਰੂ ਸਾਹਿਬ ਦੇ ਵਿੱਚ ਦਰਜ ਆ। ਉਹ ਕੀ ਸ਼ੋਅ ਕਰਦੀ ਆ? ਉਹ ਇਹ ਦੱਸਦੀ ਆ ਕਿ ਇਹਨਾਂ ਦੀ ਆਪਣੇ ਫਨ ਵਿੱਚ, ਮਤਲਬ ਇਹ ਕਿੰਨੇ ਜ਼ਿਆਦਾ ਮਾਹਿਰ ਆ ਆਪਣੇ, ਮਤਲਬ ਕਿੰਨਾ ਜ਼ਿਆਦਾ ਐਕਸਪੀਰੀਅੰਸ ਆ ਇਹਨਾਂ ਨੂੰ, ਕਿੰਨੀ ਮੁਹਾਰਤ ਆ, ਤਾਂ ਇਹਨਾਂ ਨੂੰ ਉਹਦੇ ਕਰਕੇ ਕਿੰਨਾ ਉੱਚਾ ਸਥਾਨ ਮਿਲਿਆ ਹੋਇਆ। ਇਸ ਵਾਰ ਦੀ ਗਾਇ ਗਾਇਨ ਇਹਨਾਂ ਰਬਾਬੀਆਂ ਨੇ ਗੁਰਾਈ ਦੇ ਤਿਲਕ ਸਮੇਂ ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਕੀਤੀ। ਇਸ ਵਾਰ ਉਹਨਾਂ ਨੇ ਜਿਹੜਾ ਆਪਦਾ ਗਾਇਨ ਸੀਗਾ, ਇਹਨਾਂ ਰਬਾਬੀਆਂ ਨੇ ਗੁਰੂ ਗੁਰਾਈ ਦੇ ਤਿਲਕ, ਜਦੋਂ ਉਹਨਾਂ ਦਾ ਆਹ ਵਾਲਾ ਫੰਕਸ਼ਨ ਸੀਗਾ ਤਿਲਕ ਦਾ, ਗੁਰੂ ਅਰਜਨ ਦੇਵ ਜੀ ਦੇ ਦਰਬਾਰ ਵਿੱਚ ਗਾਈ ਸੀ। ਗੁਰੂ ਜੋਤ ਦੀ ਏਕਤਾ ਅਤੇ ਗੁਰੂ ਦਾ ਵੱਖ ਗੁਰੂ ਰੂਪਾਂ ਵਿੱਚ ਪਲਟਣ ਵਰਗੀਆਂ ਅਧਿਆਤਮਕ ਰਮਜ ਨੂੰ ਇਸ ਵਾਰ ਵਿੱਚ ਪ੍ਰਸਤੁਤ ਕੀਤਾ ਗਿਆ ਹੈ। ਹੁਣ ਇੱਥੇ ਦੋ ਉਹਨਾਂ ਨੇ ਸਪੈਸੀਫਿਕ ਵਾਰਾਂ ਦੱਸਤੀਆਂ ਕਿ ਮਤਲਬ ਜਿਹੜੀਆਂ ਆਹ ਵਾਲੀਆਂ ਦੋ ਰਮਜ਼ਾਂ ਨਾ, ਮਤਲਬ ਮੇਨ ਉਹਨਾਂ ਦੇ ਟਾਈਟਲ ਦੱਸਦੇ ਆ ਕਿ ਇਹਨਾਂ ਨੂੰ ਕੀਤਾ ਗਿਆ ਪ੍ਰੈਜ਼ੈਂਟ। ਫਿਰ ਗੁਰੂ ਅਰਜਨ ਦੇਵ ਜੀ ਨਾਲ ਰੁੱਸਣਾ ਇਹਨਾਂ ਦੇ ਹੁਨਰ ਦਾ ਮਾਣ ਸੀ ਅਤੇ ਬਖਸ਼ਿੰਦ ਗੁਰੂ ਦੁਆਰਾ ਮਨਾਏ ਦੀ ਆਸ ਵੀ। ਹੁਣ ਗੁਰੂ ਅਰਜਨ ਦੇਵ ਜੀ ਨਾਲ ਉਹ ਉਹਨਾਂ ਦਾ ਕੋਈ ਨਾਰਾਜ਼ਗੀ ਸੀ, ਉਹ ਕੀ ਸੀ? ਉਹਨਾਂ ਦੇ ਹੁਨਰ ਦਾ ਮਾਣ ਸੀਗਾ, ਕਿਉਂਕਿ ਉਹਨਾਂ 'ਚ ਹੁਨਰ ਸੀ ਤਾਂ ਉਹ ਉਹਦੀ ਵਜ੍ਹਾ ਨਾਲ ਕਿਸੇ ਗੱਲਾਂ ਤੋਂ ਨਾਰਾਜ਼ ਸੀਗੇ। ਤੇ ਬਖਸ਼ਿੰਦ ਗੁਰੂ ਦੁਆਰਾ ਮਨਾਏ ਜਾਣ ਦੀ ਆਸ ਵੀ ਸੀਗੀ ਕਿ ਗੁਰੂ ਜੀ ਸਾਨੂੰ ਬਖਸ਼ ਦੇਣ ਤੇ ਮਨਾ ਵੀ ਲੈਣ। ਉਹਨਾਂ ਦੇ ਰੁੱਸ ਜਾਣ ਤੋਂ ਗੁਰੂ ਅਰਜਨ ਦੇਵ ਜੀ ਦੇ ਸਮੂਹ ਸਿੱਖ ਸੰਗਤ ਨੂੰ ਰਲ ਕੇ ਕੀਰਤਨ ਕਰਨ ਦੀ ਜਾਚ ਪ੍ਰਸਾਦ ਰੂਪ ਵਿੱਚ ਦਿੱਤੀ ਅਤੇ ਉਹਨਾਂ ਦੇ ਮੁੜ ਆਉਣ ਨਾਲ ਪਹਿਲਾਂ ਤਾਂ ਉਹਨਾਂ ਨੇ ਬਾਕੀ ਜਿਹੜੀ ਸੰਗਤ ਸੀ ਉਹਨਾਂ ਨੂੰ ਵੀ ਕਿਵੇਂ ਕੀਰਤਨ ਕਰਨਾ ਉਹ ਜਾਚ ਸਿਖਾਈ, ਫਿਰ ਉਹਨਾਂ ਦੇ ਮੁੜ ਆਉਣ ਨਾਲ ਮੁੜ ਉਹ ਮੁੜ ਕੇ ਕਿਵੇਂ ਆਏ? ਜਦੋਂ ਉਹ ਬਖਸ਼ੇ ਜਾਣ ਨਾਲ। ਸ਼ਰਧਾ ਤੇ ਹੁਨਰ ਸਿੱਖ ਸੰਗੀਤ ਦੀ ਕੀਰਤਨ ਪਰੰਪਰਾ ਵਿੱਚ ਹੋਰ ਵੀ ਪ੍ਰਤੱਖ ਰੂਪ ਵਿੱਚ ਪ੍ਰਗਟ ਰੂਪ ਵਿੱਚ ਹੋਇਆ। ਠੀਕ ਆ। ਫਿਰ ਉਹਨਾਂ ਦੇ ਮੁੜ ਆਉਣ ਦੇ ਨਾਲ ਜਿਹੜੀ ਉਹਨਾਂ ਦੀ ਸੰਗੀਤ ਦੀ ਕੀਰਤਨ ਪਰੰਪਰਾ ਸੀ ਨਾ, ਜਿਹੜੀ ਪ੍ਰਤੱਖ ਰੂਪ 'ਚ, ਉਹਦੇ 'ਚ ਹੋਰ ਵੀ ਸ਼ਰਧਾ ਤੇ ਹੁਨਰ ਆ ਗਿਆ। ਕਿਹਨਾਂ ਦੇ ਵਿੱਚ? ਸਿੱਖ ਸੰਗੀਤ ਵਿੱਚ। ਸੋ ਆਪਾਂ ਕੁਐਸਚਨ ਦੇਖਦੇ ਹਾਂ, ਹੇਠ ਲਿਖੇ ਪੈਰੇ ਦਾ ਢੁਕਵਾਂ ਸਿਰਲੇਖ। ਰਬਾਬੀ, ਗੁਰੂ ਘਰ ਦੇ ਸੇਵਕ, ਭਾਈ ਸੱਤਾ ਤੇ ਬਲਵੰਡ ਜੀ, ਵਾਰ ਰਾਮਕਲੀ। ਨਹੀਂ, ਆਹ ਢੁਕਵਾਂ ਤਾਂ ਨਹੀਂ ਬਣਦਾ। ਰਬਾਬੀ ਵੀ ਨਹੀਂ, ਸਿਰਫ ਇਹ ਥੋੜ੍ਹੀ ਦੱਸਿਆ ਕਿ ਉਹ ਰਬਾਬੀ ਸੀ, ਨਹੀਂ, ਉਹਨਾਂ ਦੇ ਬਾਰੇ 'ਚ ਹੋਰ ਵੀ ਕਾਫੀ ਸਾਰੀ ਡਿਸਕਸ਼ਨ ਹੋਈ ਆ ਕਿ ਉਹ ਕੀ ਕਰਦੇ ਸੀ, ਕਦੋਂ ਕੀਤਾ ਉਹਨਾਂ ਨੇ, ਉਹਨਾਂ ਨੂੰ ਕਿਹੜੀ ਗੱਲ ਦੇ ਲਈ ਥੋੜ੍ਹਾ ਉਹ ਨਾਰਾਜ਼ ਸੀ, ਫਿਰ ਉਹਨਾਂ ਨੂੰ ਕਿਵੇਂ ਮਨਾਇਆ ਗਿਆ, ਉਹਦੇ ਲਈ ਉਹਨਾਂ ਦੇ ਮਤਲਬ ਕਿਹੜੇ ਕਿਹੜੀਆਂ ਉਹਨਾਂ ਦੇ ਵਿੱਚ ਇੱਦਾਂ ਦੇ ਪਲੱਸ ਪੁਆਇੰਟ ਸੀ ਜਿਵੇਂ ਆਪਾਂ ਕਹਿ ਸਕਦੇ ਹਾਂ, ਜਿਨ੍ਹਾਂ ਨੂੰ ਕੰਸੀਡਰ ਕੀਤਾ ਗਿਆ, ਹਨਾ। ਸੋ ਆਪਾਂ ਕੀ ਕਹਾਂਗੇ? ਭਾਈ ਸੱਤਾ ਤੇ ਬਲਵੰਡ ਜੀ। ਸੱਤਾ ਤੇ ਬਲਵੰਡ ਦੀ ਗਾਇਕੀ ਦਾ ਰੂਪ ਕੀ ਸੀ? ਅਖੰਡ ਕੀਰਤਨ ਸੀ? ਨਹੀਂ। ਸੁਗਮ ਗਾਇਨ ਸੀ, ਸ਼ਾਸਤਰੀ ਸੰਗੀਤ ਸੀ ਜਾਂ ਜੁਗਲ ਗਾਇਕੀ ਸੀ? ਜੁਗਲ ਗਾਇਕੀ ਆਪਾਂ ਉੱਤੇ ਦੇਖਿਆ, ਬਿਲਕੁਲ ਉਹਨੇ ਸਾਫ਼-ਸਾਫ਼ ਲਿਖਿਆ ਹੋਇਆ ਕਿ ਜੁਗਲ ਗਾਇਕੀ ਸੀ ਉਹਨਾਂ ਦੀ। ਦੇਖੋ ਦੂਜੀ ਲਾਈਨ ਦੇ ਵਿੱਚ ਲਿਖਿਆ ਹੋਇਆ ਕਿ ਜੁਗਲ ਗਾਇਕੀ ਸੀ। ਅੱਗੇ ਦੇਖੋ, ਗੁਰੂ ਗ੍ਰੰਥ ਸਾਹਿਬ ਵਿੱਚ ਸੱਤਾ ਤੇ ਬਲਵੰਡ ਦੀ ਦੀ ਰਚਿਤ ਕਿਹੜੀ ਰਚਨਾ ਹੈ? ਤਾਂ ਰਾਮਕਲੀ ਦੀ ਵਾਰ, ਸ਼ਲੋਕ ਤੇ ਅਸ਼ਟਪਦੀਆਂ ਦੀ ਕੋਈ ਗੱਲ ਨਹੀਂ ਹੋਈ, ਅਸ਼ਟਪਦੀਆਂ ਦੀ, ਬਸੰਤ ਦੀ ਵਾਰ, ਬਸੰਤ ਕੀ ਵਾਰ ਦੀ ਕੋਈ ਗੱਲ ਨਹੀਂ, ਐਂਡ ਮੂਸੇ ਕੀ ਵਾਰ ਵੀ ਨਹੀਂ। ਰਾਮਕਲੀ ਕੀ ਵਾਰ ਉਹ ਕਿੱਥੇ ਦਿੱਤਾ ਹੋਇਆ ਆ ਰਿਹਾ ਰਚਿਤ? ਇਹ ਗੁਰੂ ਸ਼੍ਰੀ ਗੁਰੂ ਰੂਪ ਸ਼੍ਰੀ ਗੁਰੂ ਸਾਹਿਬ ਜੀ ਵਿੱਚ ਦਰਜ ਹੈ। ਸਪੈਸ਼ਲ ਮਤਲਬ ਆਪਾਂ ਆਪਦੇ ਹਿਸਾਬ ਨਾਲ ਸੋਚ ਕੇ ਕੁਛ ਨਹੀਂ ਟਿਕ ਕਰਨਾ, ਜੋ ਕੁਛ ਉਹਨੇ ਉਸ ਪੈਰਾਗ੍ਰਾਫ 'ਚ ਲਿਖਿਆ ਨਾ ਸਿਰਫ ਉਹਦੇ ਹਿਸਾਬ ਨਾਲ ਆਨਸਰ ਕਰਨਾ। ਫਿਰ ਉਹਨੇ ਕੀ ਕਿਹਾ? ਸੱਤਾ ਬਲਵੰਡ ਰਚਿਤ ਵਾਰ ਦਾ ਮੁੱਖ ਵਿਸ਼ਾ ਕੀ ਆ? ਗੁਰੂ ਜੋਤ ਦੀ ਏਕਤਾ, ਵੱਖ-ਵੱਖ ਗੁਰੂ ਰੂਪਾਂ ਵਿੱਚ ਪੇਸ਼ਕਾਰੀ, ਅਧਿਆਤਮਕ ਸਿੱਖਿਆ, ਗੁਰਮਤਿ ਦਾ ਪ੍ਰਚਾਰ। ਗੁਰੂ ਜੋਤ ਦੀ ਏਕਤਾ ਕਿਉਂ? ਕਿਉਂਕਿ ਉਹਨਾਂ ਨੇ ਕਿਹਾ ਕਿ ਇਕੱਠੇ ਰਹਿਣ ਦੇ ਨਾਲ ਸ਼ਰਧਾ ਤੇ ਹੁਨਰ ਵਰਗੇ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਜਿਹੜੇ ਕੀ ਆ ਗੁਣ ਆਉਂਦੇ ਆ ਜਦੋਂ ਆਪਾਂ ਇਕੱਠੇ ਰਹਿੰਦੇ ਆ, ਤਾਂ ਇਹ ਵਾਲੀ ਉਹਨਾਂ ਨੇ ਦੱਸਿਆ ਹੋਇਆ ਇੱਥੇ। ਸੋ ਦਾ ਅਗਲਾ ਕੁਐਸਚਨ ਆ, ਗੁਰੂ ਘਰ ਵਿੱਚ ਸੱਤਾ ਤੇ ਬਲਵੰਡ ਦਾ ਕੀ ਦਰਜਾ ਸੀਗਾ? ਉਹ ਕੀ ਸੀ?
ਉਹ ਸ਼ਰਧਾ ਤੇ ਹੁਨਰ ਸੰਗੀਤ ਕਰਨ ਵਾਲੇ ਸੀ। ਮਤਲਬ ਉਹ ਕੋਈ, ਆਪਾਂ ਨੂੰ ਪਤਾ ਕਿ ਉਹ ਕੋਈ ਦਾਸ ਨਹੀਂ ਸੀਗੇ, ਉਹ ਕੋਈ ਦਰਬਾਰੀ ਕਲਾਕਾਰ ਵੀ ਨਹੀਂ ਸੀ, ਉਹ ਕੋਈ ਰਸੋਈਏ ਨਹੀਂ ਸੀ, ਉਹ ਸ਼ਰਧਾ ਤੇ ਹੁਨਰਵਾਨ ਸੀ। ਇਹ ਸੀਗੇ ਆਪਣੇ ਦੂਜੇ ਪੇਪਰ ਦੇ ਦਸ ਕੁਐਸਚਨਸ। ਠੀਕ ਹੈ, ਇਸ ਤਰ੍ਹਾਂ ਤੁਹਾਨੂੰ ਹੋਰ ਵੀ ਬਹੁਤ ਸਾਰੇ ਕੁਐਸਚਨਸ ਮਿਲ ਸਕਦੇ ਆ ਸਾਡੇ YouTube ਤੋਂ। ਜਿਹੜੇ ਤੁਹਾਡੇ ਪ੍ਰੀਵੀਅਸ ਈਅਰ ਆ, ਉਹ ਤਾਂ ਮਿਲਣਗੇ ਹੀ ਮਿਲਣਗੇ, ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਐਮ ਸੀ ਕਿਊਜ਼ ਮਿਲਦੇ ਰਹਿਣਗੇ। ਉਹਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਐਂਡ ਦੂਜੀ ਸਾਈਡ ਤੇ ਅਗਰ ਤੁਸੀਂ ਪੰਜਾਬ ਪੁਲਿਸ ਕਾਂਸਟੇਬਲ ਦੇ ਲਈ ਕੋਚਿੰਗ ਲੈਣਾ ਚਾਹੁੰਦੇ ਆ, ਤਾਂ ਤੁਸੀਂ ਕੋਈ ਵੀ ਆਨਲਾਈਨ ਜਾਂ ਆਫਲਾਈਨ, ਤਾਂ ਤੁਸੀਂ ਆਹ ਵਾਲੇ ਨੰਬਰ ਦੇ ਉੱਤੇ ਕੰਟੈਕਟ ਕਰ ਸਕਦੇ ਆ, ਤਿਰਾਨਵੇਂ ਇੱਕ ਸੌ ਚੌਂਹਠ ਅਠਾਸੀ ਅੱਠ ਸੌ ਬਾਈ ਦੇ ਉੱਤੇ ਗੱਲ ਕਰ ਸਕਦੇ ਆ। ਐਂਡ ਇੱਕ ਸਾਡਾ ਫ੍ਰੀ ਕੋਰਸ ਚੱਲ ਰਿਹਾ, ਮੈਂ ਵਾਰ-ਵਾਰ ਦੱਸ ਰਹੀ ਹਾਂ, ਫ੍ਰੀ ਕੋਰਸ ਚੱਲ ਰਿਹਾ ਸਾਡਾ ਇੱਕ ਸਾਡੇ ਹੀ YouTube channel ਦੇ ਉੱਤੇ। ਉਹਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਤਾਂ ਕਿ ਤੁਹਾਨੂੰ ਉੱਥੇ ਸਾਰੇ ਦੀ ਸਾਰੀਆਂ ਜਿਹੜੇ ਵੀ ਲੈਕਚਰਸ ਆ, ਉਹਨਾਂ ਦੀ ਡਿਸਕਸ਼ਨ ਮਿਲਦੀ ਰਹੂ, ਠੀਕ ਆ। ਐਂਡ ਇਸ ਤੋਂ ਇਲਾਵਾ ਜਿਵੇਂ ਬਾਕੀ ਸਬਜੈਕਟ ਵੀ ਚੱਲ ਰਹੇ ਆ, ਤੇ ਤੁਸੀਂ ਜਿਹੜਾ ਤੁਹਾਡਾ ਜਨਰਲ ਅਵੇਅਰਨੈਸ ਦਾ ਪਾਰਟ ਆ, ਉਹਦੇ ਵਿੱਚ ਪੰਜ ਕੁਐਸਚਨਸ ਆਉਂਦੇ ਆ ਤੁਹਾਨੂੰ ਜਨਰਲ ਸਾਇੰਸ ਦੇ, ਸਾਇੰਸ ਟੌਪਿਕ ਦੇ। ਉਹ ਤੁਸੀਂ ਸਾਇੰਸ ਟੌਪਿਕ ਦੇ ਜਿਹੜੇ ਪੰਜ ਕੁਐਸਚਨ ਆ, ਉਹ ਤੁਸੀਂ ਮੇਰੇ ਨਾਲ ਡਿਸਕਸ ਕਰਨੇ ਆ। ਉਹਨਾਂ ਨੂੰ ਆਪਾਂ ਕਿਸੇ ਇੱਕ ਅਲੱਗ ਤਰ੍ਹਾਂ ਨਾਲ ਡਿਸਕਸ਼ਨ ਕਰਾਂਗੇ। ਜਦੋਂ ਵੀ ਤੁਹਾਨੂੰ ਉਹਨਾਂ ਕੁਐਸਚਨਸ ਦੀ ਕੋਈ ਵੀ ਨੋਟੀਫਿਕੇਸ਼ਨ ਮਿਲੇ, ਤਾਂ ਮੇਕ ਸ਼ੋਰ ਕਿ ਤੁਸੀਂ ਉਹਨੂੰ ਜੁਆਇਨ ਕਰੋ, ਕਿਉਂਕਿ ਸਾਇੰਸ ਇੱਦਾਂ ਦੀ ਚੀਜ਼ ਆ ਕਿ ਜਿਹੜੀ ਸਟੂਡੈਂਟਸ ਦੇ ਲਈ ਥੋੜ੍ਹੀ ਨਾ ਥੋੜ੍ਹੀ ਬਹੁਤ ਕਿਤੇ ਨਾ ਕਿਤੇ ਡਿਫੀਕਲਟ ਹੁੰਦੀ ਆ, ਆਰਟਸ ਤੇ ਕਮਰਸ ਵਾਲੇ ਬੱਚਿਆਂ ਦੇ ਲਈ। ਤਾਂ ਮੈਂ ਉਹਨਾਂ ਦੇ ਐਮ ਸੀ ਕਿਊ ਦੇ ਬੇਸਿਸ ਤੇ ਉਹਨਾਂ ਦੇ ਕਨਸੈਪਟ ਬਣਾਉਣ ਦੀ ਕੋਸ਼ਿਸ਼ ਕਰੂੰਗੀ। ਬੇਸਿਕਲੀ ਜਿਵੇਂ ਮੈਂ ਸਾਇੰਸ ਟੀਚਰ ਹਾਂ ਐਂਡ ਪੰਜਾਬੀ ਪੜ੍ਹਾਉਣਾ ਮੈਨੂੰ ਸ਼ੁਰੂ ਤੋਂ ਪਸੰਦ ਆ, ਮੇਰਾ ਪੈਸ਼ਨ ਆ, ਸੋ that's why ਮੈਂ ਪੜ੍ਹਾਉਂਦੀ ਹਾਂ। ਤਾਂ ਤੁਸੀਂ ਜਲਦੀ ਤੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਸਾਰੇ ਦੀਆਂ ਸਾਰੀਆਂ ਜਿੰਨੀਆਂ ਵੀ ਨੋਟੀਫਿਕੇਸ਼ਨਸ ਆ, ਉਹ ਟਾਈਮ ਤੇ ਮਿਲਦੀਆਂ ਰਹਿਣ ਤੇ ਤੁਸੀਂ ਬਹੁਤ ਸੋਹਣੇ ਤਰੀਕੇ ਨਾਲ ਪ੍ਰਪੇਅਰ ਕਰਕੇ ਆਪਦੇ ਆਪ ਨੂੰ ਪੰਜਾਬ ਪੁਲਿਸ 'ਚ ਭਰਤੀ ਕਰਾਓ। ਸਤਿ ਸ਼੍ਰੀ ਅਕਾਲ।